ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬੀ ਵਿਰਸਾ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਆਪਾਂ ਬਾਗ ਦਿਖਾਵਾਂਗੇ ਤੁਹਾਨੂੰ ਪੰਜਾਬੀ ਵਿਰਸੇ ਰਿਲੇਟਡ। ਇਹ ਵੀ ਪੰਜਾਬੀ ਸੱਭਿਆਚਾਰ ਦਾ ਇੱਕ ਮੁੱਖ ਅੰਗ ਹੈ ਜੀ। ਇਹਦੇ ਬਿਨਾਂ ਹਰ ਇੱਕ ਖੁਸ਼ੀ ਅਧੂਰੀ ਆ। ਜਿਵੇਂ ਵੀ ਮੁੰਡੇ ਕੁੜੀ ਦਾ ਵਿਆਹ ਹੁੰਦਾ, ਨਹਾਈ ਧੋਈ ਵੇਲੇ ਵੀ ਬਾਗ ਉੱਪਰ ਤਾਣਿਆ ਜਾਂਦਾ। ਜਦੋਂ ਮੁੰਡੇ ਦਾ ਵਿਆਹ ਹੁੰਦਾ, ਉਦੋਂ ਜਦੋਂ ਉਹਦੀ ਬਰਾਤ ਚੜ੍ਹਦੀ ਆ, ਉਹਦੇ ਉੱਪਰ ਦੀ ਬਾਗ ਤਾਣ ਕੇ ਭੈਣਾਂ ਗੁਰੂ ਘਰ ਲੈ ਕੇ ਜਾਂਦੀਆਂ ਨੇ, ਸਾਰਾ ਮੇਲ ਹੁੰਦਾ ਨਾਲ। ਤੇ ਵੀ ਇਹਦੇ ਬਿਨਾਂ ਹਰ ਇੱਕ ਖੁਸ਼ੀ ਅਧੂਰੀ ਆ ਬਾਗ ਦੀ। ਵਿੱਚ ਦੀ ਇਹ ਅਲੋਪ ਹੋ ਗਏ ਸੀ, ਹੁਣ ਅੱਜ ਕੱਲ੍ਹ ਨਾ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ, ਇਹਦੇ ਸੂਟ ਵੀ ਬਣ ਰਹੇ ਨੇ। ਇਹ ਘਰੇ ਖੱਦਰ, ਕੁੰਬਲ ਤੇ ਖੱਦਰ ਬੁਣ ਕੇ ਉਹਦੇ ਤੇ ਤਿਆਰ ਕੀਤਾ ਹੋਇਆ। ਇਹ ਹੈਗਾ 50-60 ਸਾਲ ਪੁਰਾਣਾ ਬਾਗ। ਦੇਖੋ, ਇਹ ਪੱਟ ਦੀਆਂ ਰੀਲਾਂ ਨਾਲ, ਖੱਦਰ ਦੇ ਉੱਪਰ ਖੱਦਰ ਰੰਗ ਕੇ ਪੱਟ ਦੀਆਂ ਰੀਲਾਂ ਦੇ ਨਾਲ ਕਿੰਨੀ ਮਿਹਨਤ ਨਾਲ ਕੀਤਾ ਹੋਇਆ ਇਹ। ਇਹ ਵੀ ਮੇਰੇ ਵਿਆਹ ਦੇ ਵਿੱਚ ਦਾਜ 'ਚ ਦਿੱਤਾ ਸੀ ਮੈਨੂੰ ਮੇਰੀ ਮੰਮੀ ਨੇ। ਬਾਗ ਬਹੁਤ ਕਿਸਮ ਦੇ ਹੁੰਦੇ ਨੇ, ਬਹੁਤ ਪ੍ਰਕਾਰ ਹੁੰਦੇ ਆ ਬਾਗ ਦੇ, ਕੋਈ ਝੂਮਰ ਬਾਗ, ਬਹੁਤ ਕਿਸਮ ਦੇ ਬਾਗ ਨੇ। ਦੇਖੋ, ਲਹਿਰੀਆ ਪਾਇਆ ਹੋਇਆ ਫੁਲਕਾਰੀ ਵਾਂਗੂ, ਕਿੰਨੇ ਰੰਗ ਪਾਏ ਨੇ, ਬਿਲਕੁਲ ਵੀ ਖਰਾਬ ਨਹੀਂ ਹੋਇਆ, ਭੋਰਾ ਵੀ ਧਾਗਾ ਨਹੀਂ ਦੀਂਹਦਾ, ਇੰਨਾ ਹੀ ਫਿਨਿਸ਼ਿੰਗ ਦਿੱਤੀ ਹੋਈ ਹੈ ਇਹਨੂੰ ਪੱਟ ਦੀਆਂ ਰੀਲਾਂ ਨਾਲ। ਇਹ 2.5 ਮੀਟਰ ਲੰਬਾ ਹੁੰਦਾ ਜੀ, ਇਹਦੀ ਚੌੜਾਈ ਵੀ 2.5-3 ਮੀਟਰ ਚੌੜੀ ਹੁੰਦੀ ਆ। ਦੇਖੋ, ਆਹ ਹਲਕਾ ਬਾਗ ਆ ਮੇਰੇ ਕੋਲੇ। ਇਹ ਹਲਕੀ ਕਢਾਈ ਦਾ ਕੱਢਿਆ ਹੋਇਆ, ਕੱਢਿਆ ਇਹ ਵੀ ਖੱਦਰ ਦੇ ਉੱਤੇ ਆ। ਬਰਾਊਨ ਕਲਰ ਕਰਕੇ ਇਹਦੇ ਤੇ ਖੱਦਰ ਦੇ ਉੱਤੇ ਕੱਢਿਆ ਹੋਇਆ ਰੇਸ਼ਮੀ ਰੀਲਾਂ ਦੇ ਨਾਲ, ਪੱਟ ਦੀਆਂ ਰੀਲਾਂ ਦੇ ਨਾਲ। ਇਹ ਵੀ ਮੇਰੇ ਦਾਜ ਦਾ ਜੀ। ਦੇਖੋ, ਇਹਦੀ ਵੀ ਓਨੀ ਲੰਬਾਈ ਚੌੜਾਈ ਆ, ਪੂਰੀ ਵਧੀਆ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ। ਇਹ ਉਹ ਹੈਵੀ ਸੀ, ਭਾਰਾ ਗਾ ਬਾਗ, ਇਹ ਹਲਕਾ ਗਾ ਕੱਢਿਆ ਹੋਇਆ। ਮੇਰੇ ਕੋਲੇ ਦੋ ਬਾਗ ਨੇ ਜੀ। ਆਹ ਮੈਂ ਤੁਹਾਨੂੰ ਚਾਦਰ ਦਿਖਾਉਣੀ ਆ, ਚਾਦਰਾ, ਇਹਨੂੰ ਅੱਗੇ ਦਸੂਤੀ ਦੇ ਚਾਦਰੇ ਕਹਿੰਦੇ ਹੁੰਦੇ ਵੀ ਸਿੰਗਲ। ਇਹ ਮੇਰੀ ਨਾਨੀ ਮਾਂ ਦੇ ਹੱਥਾਂ ਦਾ ਕੱਢਿਆ ਹੋਇਆ। ਦੇਖੋ ਕਿੰਨੀ ਬਰੀਕ ਕਢਾਈ ਹੈ ਇਹਤੇ, ਬਿਲਕੁਲ ਵੀ ਖਰਾਬ ਨਹੀਂ ਹੋਇਆ। ਗੁਲਦਸਤਾ ਬਣਿਆ ਹੋਇਆ।
ਦਸੂਤੀ ਦੇ ਉੱਤੇ ਦੇਖੋ ਡਿਜ਼ਾਈਨ। ਮੈਂ ਸੋਚਿਆ ਤੁਹਾਨੂੰ ਮੈਂ ਇਹ ਚੀਜ਼ ਵੀ ਦਿਖਾ ਦਾਂ ਵੀ ਅੱਗੇ ਵੀ ਤੁਹਾਨੂੰ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ। ਅੱਗੇ ਵੀ ਤੁਹਾਨੂੰ ਬਹੁਤ ਸੋਹਣੀਆਂ ਨਵੀਆਂ ਨਵੀਆਂ ਪੰਜਾਬੀ ਵਿਰਸੇ ਰਿਲੇਟਡ ਚੀਜ਼ਾਂ ਦਿਖਾਵਾਂਗੇ। ਮੈਨੂੰ ਤੁਹਾਡੇ ਪਿਆਰ ਦੀ ਜ਼ਰੂਰਤ ਹੈ, ਮੇਰਾ ਆਪ ਹੀ ਹੌਸਲਾ ਵਧੂਗਾ, ਮੈਂ ਆਪ ਹੀ ਵਧੀਆ ਚੀਜ਼ਾਂ ਦਿਖਾਊਂਗੀ ਜਿਵੇਂ ਜਿਉਂ ਜਿਉਂ ਮੈਨੂੰ ਪਿਆਰ ਦੇਵੋਗੇ ਤੁਸੀਂ। ਆਹ ਚਾਦਰ ਮੈਂ ਆਪਦੇ ਹੱਥੀਂ ਕੱਢੀ ਹੋਈ ਹੈ, BA ਕਰਦੀ ਸੀ ਉਦੋਂ ਮੈਂ। ਦੇਖੋ ਕਿੱਡੀ ਹੈਵੀ ਹੈ। ਕੇਸਮੈਂਟ ਦੇ ਉੱਤੇ ਉਹਦੀਆਂ ਪਸ਼ਮ ਦੇ ਗੋਲਿਆਂ ਨਾਲ ਆਪ ਖੁਦ ਕਢਾਈ ਕੀਤੀ ਹੋਈ ਹੈ। ਹੁਣ ਵੀ ਇਹ ਕਢਾਈ ਦਾ ਟ੍ਰੈਂਡ ਆ ਗਿਆ ਜੀ, ਹੁਣ ਇਹ ਕਢਾਈ ਸੂਟਾਂ ਤੇ ਹੁੰਦੀ ਹੈ। ਅਸੀਂ ਸੂਟ ਵੀ ਰੈਡੀ ਕਰਦੇ ਹਾਂ ਇਹ ਕਢਾਈ ਦੇ। ਪਹਿਲਾਂ ਚਾਦਰਾਂ ਤੇ ਹੁੰਦੀ ਸੀ, ਹੁਣ ਨੈੱਟ ਲਾ ਕੇ, ਜਾਲੀ ਲਾ ਕੇ ਸੂਟ ਵੀ ਕੱਢੇ ਜਾਂਦੇ ਨੇ ਇਹ ਕਢਾਈ ਦੇ, ਮੱਖੀ ਤੋਪੇ ਦੇ। ਕ੍ਰਾਸ ਸਟਿਚ ਕਹਿ ਦਿੰਦੇ ਨੇ ਹੁਣ ਇਹਨੂੰ। ਚਾਰ ਇੱਧਰ ਨੇ ਇਹਦੇ, ਚਾਰ ਇੱਧਰ ਨੇ। ਮੈਂ ਹੈਂਡ ਵਰਕ ਦੇ ਵੀ ਸੂਟ ਤੇ ਰੈਡੀ ਕਰਦੀ ਹਾਂ ਜੀ। ਵੀ ਆਲ ਟਾਈਪ ਦੀ ਪੇਂਟਿੰਗ ਕਰਦੀ ਹਾਂ। ਜੇ ਕਿਸੇ ਨੇ ਵੀ ਕਰਨੀ ਹੋਵੇ ਜਾਂ ਸਿੱਖਣਾ ਹੋਵੇ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਅਚਾਰ ਦੇ ਆਰਡਰ ਵੀ ਰੈਡੀ ਕਰਦੇ ਆ, ਅਚਾਰ ਵੀ ਤੁਸੀਂ ਕੰਟੈਕਟ ਕਰ ਸਕਦੇ ਹੋ ਮੇਰੇ ਨਾਲ, ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਦਿੱਤਾ ਹੈ। ਮੈਨੂੰ ਉਮੀਦ ਆ ਕਿ ਤੁਹਾਨੂੰ ਮੇਰੀਆਂ ਵੀਡੀਓ ਵਧੀਆ ਲੱਗਦੀਆਂ ਹੋਣਗੀਆਂ। ਮੈਂ ਵੀ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਮੈਨੂੰ ਤੁਹਾਡੀ ਹੈਲਪ ਦੀ ਜ਼ਰੂਰਤ ਆ। ਵੱਧ ਤੋਂ ਵੱਧ ਪਿਆਰ ਦੇਵੋ। ਮੈਂ ਅੱਗੇ ਵੀ ਬਹੁਤ ਚੀਜ਼ਾਂ ਤੁਹਾਨੂੰ ਦਿਖਾਉਣੀਆਂ ਨੇ ਪੰਜਾਬੀ ਵਿਰਸੇ ਰਿਲੇਟਡ, ਜਿਹੜੀਆਂ ਹੁਣ ਅਲੋਪ ਹੋ ਰਹੀਆਂ ਨੇ, ਕਦੇ-ਕਦੇ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਨੇ ਮੇਲਿਆਂ ਦੇ ਵਿੱਚ, ਵਿਰਾਸਤੀ ਮੇਲੇ ਲੱਗਦੇ ਨੇ ਜਾਂ ਉਦੋਂ ਸਾਂਭੀਆਂ ਹੋਈਆਂ। ਵੀ ਤੁਹਾਨੂੰ ਮੈਂ ਸਾਰੀਆਂ ਚੀਜ਼ਾਂ ਦਿਖਾਉਂਗੀ। ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰੋ ਵੀਡੀਓ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ ਸਾਰਿਆਂ ਦਾ। ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਮੇਰੀ ਬਹੁਤ ਪਸੰਦ ਆਈ ਹੋਊਗੀ। ਧੰਨਵਾਦ ਜੀ।